ਕੌਡੀ ਕੌਡੀ ਕੌਡੀ।
ਪਹਿਲਵਾਨਾਂ ਦਾ ਪਰਿਵਾਰ ਹੈ, ਆਲਮਗੀਰ ਸਾਹਿਬ ਦੀ ਧਰਤੀ ਹੈ, ਜ਼ਿਲ੍ਹਾ ਲੁਧਿਆਣਾ, ਵੱਡੇ ਵੱਡੇ ਕੱਪਾਂ ਦਾ ਬੈਸਟ ਬਣਨ ਦਾ ਮਾਣ ਇਸ ਨੌਜਵਾਨ ਨੂੰ ਹਾਸਲ ਹੈ। ਆਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੂਵ ਸਪਰੇ ਗਰਾਊਂਡ 'ਤੇ ਪੁੱਜਦੀ ਕਰ ਦਿਓ ਜੀ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ, ਮੂਵ ਸਪਰੇ ਜ਼ਰੂਰ ਪੁੱਜਦੀ ਕਰ ਦਿਓ। ਆਓ ਗੁਰਵਿੰਦਰ ਘਾਂਗੇ ਦਾ, ਨਾਲ ਗੁਰਵਿੰਦਰ ਦਾਨੇ ਰਮਾਣੇ ਦਾ, ਨਾਲ ਗੀਤੂ ਵਰਗੇ ਸ਼ਰਨੇ ਵਰਗੇ ਮੁੰਡੇ ਮਾਰਦੇ ਪੱਟਾਂ ਤੇ ਥਾਪੀਆਂ। ਕੌਣ ਬੱਲੇ ਬੱਲੇ ਕਰਾਵੇਗਾ? ਮੈਚ ਕਹਿੰਦੇ ਸਿਰੇ ਦਾ। ਏ ਚੱਕ ਗੁਰਵਿੰਦਰ ਦੇ ਦੋ ਜਫੇ ਹੋ ਗਏ ਤੇ ਗਿਆਰਾਂ ਹਜ਼ਾਰ ਲੱਗਾ ਸੀਗਾ, ਗਿਆਰਾਂ ਹਜ਼ਾਰ ਢਿੱਲੋਂ ਭਰਾਵਾਂ ਦੇ ਵੱਲੋਂ ਤੇ ਗਿਆਰਾਂ ਹਜ਼ਾਰ ਦੂਜੇ ਆਪਣੇ ਸਰਵਣ ਕੈਨੇਡਾ ਨਿੱਕਾ ਤੇ ਖੁਸ਼ ਆਸਟ੍ਰੇਲੀਆ ਉਹਨਾਂ ਵੱਲੋਂ ਲੱਗਾ ਸੀਗਾ। ਬਾਈ ਹਜ਼ਾਰ ਪੁੱਜਦਾ।
ਹੈ
ਵੀਰੇ ਮੂਵ ਸਪਰੇ ਪਹੁੰਚਦੀ ਕਰੋ, ਮੂਵ ਸਪਰੇ। ਮੈਂ ਬੇਨਤੀ ਕਰਾਂਗਾ ਸਾਡੇ ਪ੍ਰਬੰਧਕ ਵੀਰਾਂ ਨੂੰ, ਮੂਵ ਸਪਰੇ ਜ਼ਰੂਰ ਪੁੱਜਦੀ ਕਰ ਦਿਓ। ਲੈ ਵੀ ਸੀਪਿਆ ਹੋ ਬੈਠੇ ਕਮੇਟੀ ਵਾਲੇ।
ਮੈਨੂੰ ਲੱਗਦਾ ਘਾਂਗੇ ਵਾਲੇ ਦੇ ਦੋ ਜੱਫੇ ਹੋ ਗਏ ਕਿ ਇੱਕ ਹੋ ਗਿਆ? ਹਜੇ ਮੇਰਾ ਖਿਆਲ ਹੈ ਇੱਕ ਹੀ ਹੋਇਆ।
ਲਓ ਸਾਹਮਣੇ ਪੈਂਦੀ ਰੇਡ, ਸ਼ਰਨਾ ਡੱਗੋ ਰਮਾਣੇ ਵਾਲਾ, ਗਗਨ ਜੋਗੇ ਵਾਲੀ ਹੈ। ਸ਼ਰਨੇ ਤੇ ਗਗਨ ਦੇ ਦਰਮਿਆਨ ਕਬੱਡੀ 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 ਕਬੱਡੀ। ਸ਼ਰਨਾ ਤੇ ਗਗਨ, ਸ਼ਰਨਾ ਤੇ ਗਗਨ, ਲਓ ਸ਼ਰਨਾ
ਸ਼ਰਮਾ ਤੇ ਗਗਨ। ਢਿੱਲੋਂ ਬ੍ਰਦਰ ਆਸਟ੍ਰੇਲੀਆ ਵਾਲੇ ਕਹਿੰਦੇ ਵੀ ਇੱਕ ਇੱਕ ਜੱਫਾ ਹੋ ਗਿਆ, ਗਿਆਰਾਂ ਗਿਆਰਾਂ ਹਜ਼ਾਰ ਦੇ ਮਾਨ ਸਨਮਾਨ ਹੋਣਗੇ। ਉਧਰ ਡੱਗ ਗੁਰਵਿੰਦਰ ਦੇ ਲਈ ਜਲੰਧਰ ਸਿੰਘ ਜੀ ਆੜਤੀਆ, ਉਹਨਾਂ ਵੱਲੋਂ ਪੰਜ ਸੌ ਦਾ ਸਤਿਕਾਰ ਪੁੱਜਿਆ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ Varinder pistol, Varinder pistol, Varinder pistol, pistol ਤੇ ਜੱਗੂ, ਜੱਗੂ ਤੇ ਪਿਸਟਲ, ਜੱਗੂ ਤੇ ਪਿਸਟਲ, ਜੱਗੂ ਤੇ ਪਿਸਟਲ, ਜੱਗੂ ਤੇ ਹਾਕਮ ਵਾਲੀਆ ਰੈਂਬੋ ਹੈ।
ਕਾਲੇ ਕੈਨੇਡਾ ਵੱਲੋਂ ਹਾਕਮ ਵਾਲੀ ਜੱਗੂ ਨੇ ਇੱਕ ਹਜ਼ਾਰ ਭਾਈ ਮਾਇਆ ਸਿੱਧੀ ਫੜਾਈ ਭਰਾ ਬਣਿਆ, ਤੇਰਾ ਧੰਨਵਾਦ ਹੈ ਵੀਰੇ। ਮੂਵ ਸਪਰੇ ਹੈਗੀ।
ਡੇਢ ਢਿੱਲੋਂ ਬ੍ਰਦਰ ਆਸਟ੍ਰੇਲੀਆ ਵੱਲੋਂ ਮਾਨ ਸਨਮਾਨ ਮੇਰੇ ਮਿੱਤਰੋ ਕੀਤੇ ਜਾਣਗੇ। ਲਓ ਜਸ਼ਨ ਆਲਮਗੀਰੀਆ, ਆਹ ਕਹਿੰਦੇ ਆਲਮਗੀਰ ਸਾਹਿਬ ਦੀ ਧਰਤੀ ਮੇਰੇ ਮਿੱਤਰੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਗੁਰਦੁਆਰਾ ਮੰਜੀ ਸਾਹਿਬ ਨੂੰ ਸਿਰ ਝੁਕਦਾ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਪੈਂਦੀ ਰੇਡ, ਜਾਫੀ ਚਾਰ, ਲੱਗ ਗਿਆ ਜ਼ੋਰ, ਮੁਕਾਬਲਾ ਸਖਤ।
ਏ ਬੱਲੇ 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 ਬੱਲੇ, ਏ ਡੱਗੋ ਵਾਲਾ ਸ਼ਰਨਾ ਹੈ ਆ ਏ ਆ ਏ ਇੱਥੇ ਰੱਖ।
ਲੈ ਵੀ ਬਾਈ, ਇੱਕ ਮੈਂ ਮੇਰੀ ਗੱਲ ਦਾ ਗੁੱਸਾ ਨਾ ਕਰੀ, ਗਰਾਊਂਡ ਦੇ ਵਿੱਚ ਜੋ ਮਰਜ਼ੀ ਚੱਲੀ ਜਾਂਦਾ, ਪਰ ਬਾਹਰੋਂ ਆ ਕੇ ਆਪਣਾ ਫਰਜ਼ ਨਹੀਂ ਬਣਦਾ ਏਦਾਂ ਥਾਪੀਆਂ ਮਾਰਨ ਦਾ। ਮੇਰੀ ਰਿਕੁਐਸਟ ਹੈ, ਏਦਾਂ ਚੰਗਾ ਨਹੀਂ ਲੱਗਦਾ। ਤੂੰ ਮੇਰਾ ਵੀਰ ਹੈ, ਤੂੰ ਮੇਰਾ ਭਰਾ ਹੈ। ਇਹ ਜੋ ਮਰਜ਼ੀ ਕਰੀ ਜਾਣ ਗਰਾਊਂਡ ਦੇ ਵਿੱਚ, ਆਪਣਾ ਫਰਜ਼ ਨਹੀਂ ਬਣਦਾ ਇਹ ਚੀਜ਼ ਨਾਲ।
ਫੇਰ ਤੁਰ ਪਿਆ ਜਸ਼ਨ, ਫੇਰ ਤੁਰ ਪਿਆ। ਲੈ ਵੀ ਗੁਰਵਿੰਦਰਾ ਜੇ ਕਿਤੇ ਹੋ ਜੇ ਮੂਹਰੇ ਤੇ ਮੇਲਾ ਨੱਚ ਉੱਠੇ। ਲਓ ਜਸ਼ਨ ਦੀ ਰੇਡ, ਚਾਰ ਦੇ ਚਾਰੇ ਤਿਆਰ ਬਰ ਤਿਆਰ, ਇੱਕ ਇੱਕ ਜੱਫਾ ਕਹਿੰਦੇ ਗਿਆਰਾਂ ਗਿਆਰਾਂ ਹਜ਼ਾਰ ਦਾ। ਪਰ ਘਾਂਗੇ ਵਾਲਾ ਤੇ ਜਸ਼ਨ ਟੱਕਰ ਵੱਡੇ ਬੱਲਾਂ ਦੀ, ਘਾਂਗੇ ਵਾਲਾ ਤੇ ਜਸ਼ਨ। ਏ ਨੰਬਰ ਇੱਥੇ ਰੱਖ, ਇੱਥੇ ਰੱਖ।
ਬੱਲੇ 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 ਬੱਲੇ, ਗੁਰਵਿੰਦਰ ਗੁਰਵਿੰਦਰ ਲੈ ਗਿਆ ਢੇਰੀਆਂ ਤੋਂ ਮੋੜ ਕੇ,
ਘਾਂਗੇ ਵਾਲਾ, ਘਾਂਗੇ ਵਾਲਾ ਸਿਰਾ ਹੋਣ ਲੱਗਿਆ।
ਢੇਰੀਆਂ ਤੋਂ ਲੈ ਗਿਆ।
ਇਹ ਆਹ ਦੇਖੋ ਨਜ਼ਾਰਾ,
ਢਿੱਲੋਂ
ਇੱਥੇ ਰੱਖ।
ਗਿਆਰਾਂ ਹਜ਼ਾਰ ਰੁਪਇਆ ਸੁਖਜੀਤ ਹਰਜ।